ਮੈਂ ਤੁਹਾਡੇ ਨਾਲ ਦਿਲ ਦੀਆਂ ਗੱਲਾਂ ਕਰਨ ਆਇਆ, ਕਿਉਂਕਿ ਮੈਂ ਵੀ ਇੱਕ ਕਾਂਗਰਸ ਦਾ ਛੋਟਾ ਜਿਹਾ ਸਿਪਾਹੀ ਹਾਂ। ਮੈਂ ਕੋਈ ਬਹੁਤਾ ਬੜਾ ਲੀਡਰ ਨਹੀਂ ਹਾਂ। ਇਹ ਮੇਰੇ ਪੁੱਤ ਦਾ ਸ਼ੌਕ ਹੈ, ਤੁਹਾਡੇ ਭਰਾ ਦਾ ਸ਼ੌਕ ਹੈ, ਕਿਉਂਕਿ ਸਿੱਧੂ ਨੇ ਵੀ ਪੋਲਿਟਿਕਸ ਦੇ ਵਿੱਚੋਂ ਕਈ ਸਮਾਜਿਕ ਬੁਰਾਈਆਂ ਨੂੰ ਦੂਰ ਕਰਨ ਦਾ ਬੀੜਾ ਚੁੱਕਿਆ ਸੀ ਤੇ ਉਹਨੇ ਸਭ ਤੋਂ ਵਧੀਆ ਪਲੇਟਫਾਰਮ ਕਿਹੜਾ ਚੁਣਿਆ ਸੀ? ਕਾਂਗਰਸ ਪਾਰਟੀ ਨੂੰ ਚੁਣਿਆ। ਭਰਾਵੋ, ਕਾਂਗਰਸ ਪਾਰਟੀ ਇੱਕ ਇਹੋ ਜਿਹਾ ਪਲੇਟਫਾਰਮ ਹੈ, ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਜੋ ਸਾਰਾ ਸਾਡਾ ਇਕਜੁੱਟ ਹੋਇਆ ਪੋਲੀਟੀਕਲ ਲਾਣਾ ਬਹੁਤ ਵਧੀਆ ਦਿਸ਼ਾ ਵੱਲ ਵਧ ਰਿਹਾ। ਤੁਸੀਂ ਵੇਖਿਆ ਹੋਊਗਾ, ਜਿੰਨੇ ਫੁੰਕਾਰੇ ਪਿਛਲੀ ਵਾਰ ਬੀਜੇਪੀ ਮਾਰਦੀ ਸੀ, ਹੁਣ ਗਲ ਘੁੱਟ ਕੇ ਰੱਖਿਆ ਹੋਇਆ ਹੈ ਤੇ ਹੱਲਣ ਨਹੀਂ ਦਿੰਦੇ, ਕਿਉਂਕਿ ਵਿਪਕਸ਼ ਸਾਡਾ ਮਜ਼ਬੂਤ ਆ, ਥੋੜੀ ਜਿਹੀ ਕਸਰ ਰਹਿ ਗਈ। ਤੁਸੀਂ ਜਾ ਕੇ ਅਸੀਂ ਉਹ ਕਸਰ ਵੀ ਪੂਰੀ ਕੱਢ ਦੇਣੀ ਹੈ। ਹੁਣ ਮੈਂ ਬੀਜੇਪੀ ਦੀ ਗੱਲ ਕਰਦਾ। ਮੈਂ ਤੁਹਾਡੇ ਸਾਹਮਣੇ ਤੁਹਾਡੇ ਵਰਗਾ ਕਿਸਾਨ ਹਾਂ, ਛੋਟਾ ਜਿਹਾ ਪਿਤਾ ਪੁਰਖੀ ਪੰਜ ਸੱਤ ਕਿੱਲਿਆਂ ਦਾ ਮਾਲਕ ਹਾਂ, ਪਰੰਤੂ ਜੇ ਮੈਨੂੰ ਇੱਥੋਂ ਚੱਕ ਕੇ ਇੱਥੇ ਖੜਾ ਕੀਤਾ ਤਾਂ ਮੇਰੇ ਬੇਟੇ ਨੇ ਕੀਤਾ, ਤੁਹਾਡੇ ਯੂਥ ਨੇ ਕੀਤਾ, ਕਿਉਂਕਿ ਉਸ ਬੱਚੇ ਨੇ ਇਤਨੀ ਹਿੰਮਤ ਦਿਖਾਈ ਔਰ ਇਤਨਾ ਕਿ ਜ਼ਿੰਮੇਵਾਰੀ ਦੇ ਨਾਲ ਜਿੱਥੇ ਆਪਣਾ ਕੈਰੀਅਰ ਨੂੰ ਸੰਭਾਲਿਆ, ਉੱਥੇ ਜਾ ਕੇ ਇੱਕ ਪੋਲਿਟਿਕਸ ਪਾਰਟੀ ਦੇ ਵਿੱਚ ਜਾ ਕੇ ਉੱਥੇ ਵੀ ਇੱਕ ਵਧੀਆ ਸਿਸਟਮ ਬਣਾਉਣ ਦੀ ਕੋਸ਼ਿਸ਼ ਕੀਤੀ। ਔਰ ਦੂਜੇ ਪਾਸੇ ਬੀਜੇਪੀ ਨੂੰ ਜਿਹੜਾ ਯੂਥ ਦਾ ਨੌਜਵਾਨ ਤੁਹਾਡੇ ਚੋਂ ਉਦਮ ਕਰਦਾ, ਥੋੜਾ ਜਿਹਾ ਇਹਨਾਂ ਦੀਆਂ ਅੱਖਾਂ ਦੇ ਵਿੱਚ ਚੁੱਭਦਾ, ਉਹ ਰੜਕਣ ਲੱਗ ਜਾਂਦਾ। ਇਹਨਾਂ ਨੂੰ ਸਾਡੇ ਕਿਸਾਨ ਬਾਰਡਰ ਤੇ ਬੈਠੇ ਹੋਏ ਖਾਲਿਸਤਾਨੀ ਲੱਗਦੇ ਆ, ਕਈ ਵਾਰੀ ਅੱਤਵਾਦੀ ਲੱਗਦੇ ਆ। ਔਰ ਸਾਡੇ ਜ਼ਮੀਨ ਸਾਡੀ ਮਾਂ ਔਰ ਸਾਡੀਆਂ ਮੰਗਾਂ ਜਿਹੜੀਆਂ ਨੇ ਕੋਈ ਜੱਗੋਂ ਤੇਰਵੀਆਂ ਨੇ, ਕੋਈ ਅਲੱਗਾ ਨਹੀਂ ਹੈਗੀ। ਜੋ ਚੀਜ਼ ਮੰਗਦੇ ਆ ਉਹ ਸਾਡਾ ਰਾਈਟ ਹੈ। ਔਰ ਇਹਨਾਂ ਨੇ ਪੰਜਾਬ ਤੇ ਹਰਿਆਣਾ ਨੂੰ ਇਸ ਤਰ੍ਹਾਂ ਬਣਾਤਾ ਜਿੱਦਾਂ ਅਸੀਂ ਕੋਈ ਪਾਕਿਸਤਾਨ ਨੂੰ ਕ੍ਰਾਸ ਕਰਕੇ ਜਾਂਦੇ ਹਾਂ। ਇਹ ਸਾਡਾ ਛੋਟਾ ਭਰਾ ਹੈ, ਸਾਡੀਆਂ ਮੰਗਾਂ ਸਾਂਝੀਆਂ, ਸਾਡੀਆਂ ਲੋੜਾਂ ਸਾਂਝੀਆਂ। ਤਾਂ ਇਸ ਸੰਘਰਸ਼ ਲਈ ਜਿੱਦਾਂ ਆਪਾਂ ਪਹਿਲਾਂ ਜਿੱਤ ਪ੍ਰਾਪਤ ਕੀਤੀ ਹੈ, ਹੁਣ ਵੀ ਤੁਸੀਂ ਕਿਤੇ ਥਿੜਕ ਨਾ ਜਾਇਓ। ਮੈਂ ਤੁਹਾਡੇ ਭਰਾ ਦਾ ਸੁਨੇਹਾ ਲੈ ਕੇ ਤੁਹਾਡੇ ਕੋਲ ਪਹੁੰਚਿਆ। ਮੈਂ ਪਹਿਲਾਂ ਵੀ ਕਿਹਾ ਵੀ ਮੈਂ ਕੋਈ ਬਹੁਤਾ ਵੱਡਾ ਬੁਲਾਰਾ ਨਹੀਂ ਹੈ, ਕਈ ਵਾਰੀ ਕੋਈ ਸ਼ਬਦ ਵੀ ਨਿਕਲ ਜਾਂਦਾ ਤਾਂ ਮੈਨੂੰ ਆਪਣੇ ਵਰਗਾ ਸਧਾਰਨ ਵਿਅਕਤੀ ਸਮਝ ਕੇ ਮਾਫ ਕਰਿਓ, ਪਰੰਤੂ ਮੇਰੇ ਮਨ ਦੀ ਭਾਵਨਾ ਇਹ ਹੈ, ਇਹ ਸਾਰਾ ਯੂਥ ਸਿੱਧੂ ਨੂੰ ਪਿਆਰ ਕਰਦਾ ਹੈ, ਸਿੱਧੂ ਨੂੰ ਪਿਆਰ ਕਰਦੇ ਹੋ।
ਪਰ ਇੱਕ ਤੁਹਾਡੀ ਜ਼ਿੰਮੇਵਾਰੀ ਵਧਾ ਕੇ ਚੱਲਿਆ, ਜੇ ਤੁਸੀਂ ਸਿੱਧੂ ਨੂੰ ਪਿਆਰ ਕਰਦੇ ਹੋ, ਸਿੱਧੂ ਇੱਕ ਕਾਂਗਰਸ ਦਾ ਸਿਪਾਹੀ ਸੀ ਤੇ ਕਾਂਗਰਸ ਦੀ ਧੂੜੀ ਨਾ ਲੱਗਣ ਦਿਓ ਇਸ ਰਸਤੇ ਦੇ ਵਿੱਚੋਂ। ਅਸੀਂ ਚੌਧਰੀ ਸਾਹਿਬ ਨੂੰ ਆਪਾਂ ਭਰਾ ਨੂੰ ਯਕੀਨ ਦਿਵਾ ਕੇ ਚੱਲੇ ਹਾਂ ਕਿ ਤਿੰਨ ਤਰੀਕ ਤੱਕ ਤੁਸੀਂ ਜਦੋਂ ਵੀ ਦਾਸ ਨੂੰ ਯਾਦ ਕਰੋਗੇ, ਤੁਹਾਡੇ ਹਰ ਪ੍ਰੋਗਰਾਮ ਦੇ ਵਿੱਚ ਕੋਸ਼ਿਸ਼ ਕਰੂੰਗਾ ਵੱਧ ਤੋਂ ਵੱਧ ਸਮਾਂ ਦੇਣ ਦੀ। ਔਰ ਮੇਰੀ ਤਾਕਤ ਕੀ ਹੈ? ਮੇਰੀ ਤਾਕਤ ਮੇਰੇ ਪੁੱਤ ਨੂੰ ਪਿਆਰ ਕਰਨ ਵਾਲਾ ਯੂਥ ਹੈ। ਔਰ ਤੁਸੀਂ ਇਸ ਵਾਰ ਦਿਖਾ ਦਿਓ ਕਿ ਕਾਂਗਰਸ ਦੇ ਬਕਸੇ ਦੇ ਚਮਚੇ ਕਿਹੜੇ ਹਿਸਾਬ ਦੇ ਨੇ। ਆਉਣਗੇ ਤੁਹਾਡੇ ਕੋਲ ਸਾਰੇ, ਆ ਝਾੜੂ ਚੱਕੀ ਫਿਰਦੇ ਨੇ ਕੁਛ, ਇਹਨਾਂ ਤੋਂ ਬਚਿਓ, ਬਹੁਰੂਪੀਓ ਵੀ ਆਉਣਗੇ ਤੁਹਾਡੇ ਕੋਲੇ। ਤੁਸੀਂ ਦੇਖਿਆ ਹੋਊ, ਪੁੱਤ ਦੇ ਕਤਲ ਤੋਂ ਬਾਅਦ ਉਹਨਾਂ ਬਦਮਾਸ਼ਾਂ ਦੀਆਂ ਇੰਟਰਵਿਊਆਂ ਕਰਵਾਉਂਦੇ ਆ ਜੇਲ੍ਹ ਦੇ ਵਿੱਚ। ਮਾਨਯੋਗ ਹਾਈ ਕੋਰਟ ਨੇ ਪੰਜ ਅਫਸਰਾਂ ਦੇ ਨਾਮ ਦਿੱਤੇ ਵੀ ਇਹਨਾਂ ਤੇ ਕਾਰਵਾਈ ਕਰੋ, ਹਾਲੇ ਤੱਕ ਵੀ ਸਵਾ ਸਾਲ ਲਾਤਾ, ਇਹ ਟਾਲ ਮਟੋਲ ਕਰੀ ਜਾਂਦੇ ਉਸ ਕਾਰਵਾਈ ਦੇ ਉੱਤੇ। ਅਸੀਂ ਆਹ ਯੂਥ ਆਪਣਾ ਕੰਮ ਚਲਾਉਂਦਾ ਹੈ, ਆਪਣਾ ਕਾਰੋਬਾਰ ਕਰਦਾ ਹੈ, ਸਰਕਾਰ ਦਾ ਟੈਕਸ ਦਿੰਦਾ ਹੈ, ਗੌਰਮੈਂਟ ਦੇ ਖਜ਼ਾਨੇ ਭਰਨ ਦਾ ਕੰਮ ਕਰਦਾ ਹੈ। ਪਰੰਤੂ ਸਰਕਾਰ ਕੀ ਕਰਦੀ ਹੈ? ਬਦਮਾਸ਼ਾਂ ਦੇ ਨਾਲ ਸਾਂਝ ਭਿਆਲੀਆਂ ਕਰਕੇ ਇਸ ਯੂਥ ਨੂੰ ਮਾਰਨ ਦਾ ਕੰਮ ਕਰਦੀ ਹੈ। ਵੀਰੋ, ਇਹੋ ਜਿਹੇ ਨੇਤਾ ਨੂੰ ਕਦੇ ਨਾ ਲੈ ਕੇ ਆਇਓ। ਮੈਂ ਤੁਹਾਡੇ ਕੋਲ ਹੱਥ ਜੋੜ ਕੇ ਬੇਨਤੀ ਕਰਦਾ, ਰਾਹੁਲ ਗਾਂਧੀ ਨੂੰ ਮਜ਼ਬੂਤ ਕਰਨਾ ਹੈ। ਰਾਹੁਲ ਗਾਂਧੀ ਮਜ਼ਬੂਤ ਤਾਂ ਹੋਣਗੇ ਜੇ ਚੌਧਰੀ ਸਾਹਿਬ ਵਰਗੇ ਸਾਡੇ ਲੀਡਰ ਇਮਾਨਦਾਰੀ ਤੋਂ ਜਿੱਤ ਕੇ ਜਾਣਗੇ, ਤਾਂ ਅਸੀਂ ਕਾਂਗਰਸ ਨੂੰ ਮਜ਼ਬੂਤ ਕਰ ਪਾਵਾਂਗੇ। ਔਰ ਤੁਹਾਡੇ ਤੋਂ ਬਹੁਤ ਵੱਡੀ ਉਮੀਦ ਲੈ ਕੇ ਜਾ ਰਹੇ ਹਾਂ ਕਿ ਤੁਸੀਂ ਡੋਰ ਟੂ ਡੋਰ, ਆਪਣੇ ਕੋਲ ਦਿਨ ਬੜੇ ਥੋੜੇ ਨੇ, ਡੇਟ ਜਿਹੜੀ ਪੰਜ ਤਰੀਕ ਆ ਚੱਲੀ ਤੇ ਹੁਣ ਬਸ ਪੰਜ ਸੱਤ ਦਿਨ ਘੱਟ ਸੌਂ ਲਿਓ, ਪਰੰਤੂ ਮਿਹਨਤ ਡੋਰ ਟੂ ਡੋਰ ਜਾ ਕੇ ਕਰਿਓ ਤੇ ਕੈਂਪੇਨ ਚੌਧਰੀ ਸਾਹਿਬ ਦਾ ਹੱਥ ਮਜ਼ਬੂਤ ਕਰ ਦਿਓ। ਮੈਂ ਕਹਿੰਦਾ ਹੋਇਆ ਕੋਈ ਸ਼ਬਦ ਕਿਸੇ ਦੇ ਖਿਲਾਫ ਬੋਲਿਆ ਹੋਊਗਾ।